ਦੋ ਜੁਲਾਈ ਉੱਨੀ ਸੌ ਤਿਰਾਸੀ ਦੀ ਅੱਜ ਦੇ ਦਿਨ ਦੀ ਇੱਕ ਬੜੀ ਅਹਿਮ ਘਟਨਾ ਹੈ। ਇਹ ਗੱਲਾਂ ਕੋਈ ਬਹੁਤੀਆਂ ਪੁਰਾਣੀਆਂ ਨਹੀਂ ਹੈ, ਪਰ ਅਫਸੋਸ ਇਹ ਹੈ ਕਿ ਅਸੀਂ ਇਹਨਾਂ ਗੱਲਾਂ ਨੂੰ ਭੁੱਲ ਕੇ ਬੈਠ ਗਏ ਹਾਂ। ਕੀ ਆ ਅੱਜ ਦਾ ਇਤਿਹਾਸ, ਕੀ ਹੋਇਆ ਸੀ ਅੱਜ ਦੇ ਦਿਨ, ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜਦੋਂ ਨਿਗਾਹ ਮਾਰੋਗੇ ਨਾ, ਇਹ ਲੜਾਈ ਜੁਗਾ ਜੁਗਾ ਤੋਂ ਚੱਲਦੀ ਆ ਰਹੀ ਹੈ ਕਿ ਇੱਕ ਪਾਸੇ ਸੱਚ ਹੈ ਤੇ ਇੱਕ ਪਾਸੇ ਝੂਠ ਹੈ। ਸੱਚ ਆਪਣਾ ਰੂਪ ਧਾਰਨ ਕਰਦਾ ਰਿਹਾ ਹੈ ਤੇ ਝੂਠ ਆਪਣਾ ਰੂਪ ਧਾਰਨ ਕਰਦਾ ਰਿਹਾ ਹੈ। ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਝੂਠ ਕਿਤੇ ਨਾ ਕਿਤੇ ਸੱਚ ਦੇ ਉੱਤੇ ਜ਼ਰੂਰ ਇੱਕ ਵਾਰੀ ਹਾਵੀ ਹੁੰਦਾ ਆ, ਪਰ ਸਮੇਂ ਦੇ ਹਿਸਾਬ ਦੇ ਨਾਲ ਜਦੋਂ ਜਿੱਤ ਹੁੰਦੀ ਹੈ, ਜਿੱਤ ਉਦੋਂ ਸੱਚ ਦੀ ਹੁੰਦੀ ਹੈ। ਸੱਚ ਕਦੇ ਲੁਕਦਾ ਨਹੀਂ ਹੈ, ਸੱਚ ਕਦੇ ਝੁਕਦਾ ਨਹੀਂ ਹੈ, ਸੱਚ ਕਦੇ ਦਬਦਾ ਨਹੀਂ ਹੈ, ਸੱਚ ਕਦੇ ਹਾਰਦਾ ਨਹੀਂ ਹੈ। ਸੱਚ ਨੇ ਜਿੱਤਣਾ ਹੀ ਜਿੱਤਣਾ ਹੈ। ਸੱਚ ਨਹੀਂ ਕਦੇ ਆਪਣੇ ਜੀਵਨ 'ਚ ਹਾਰੇਗਾ, ਜਿੱਤੇਗਾ ਹੀ। ਪਰ ਹਾਂ, ਸਮਾਂ ਜ਼ਰੂਰ ਲੱਗ ਸਕਦਾ ਹੈ ਉਹਨੂੰ। ਕਦੇ ਸੱਚ ਬਾਬੇ ਨਾਨਕ ਦੇ ਰੂਪ 'ਚ ਆਇਆ ਤੇ ਝੂਠ ਬਾਬਰ ਦੇ ਰੂਪ 'ਚ ਆਇਆ। ਸੱਚ ਗੁਰੂ ਅੰਗਦ ਦੇਵ ਪਾਤਸ਼ਾਹ ਦੇ ਰੂਪ ਦੇ ਅੰਦਰ ਆਉਂਦਾ ਤੇ ਝੂਠ ਹਮਾਯੂੰ ਦੇ ਰੂਪ 'ਚ ਆਉਂਦਾ। ਸੱਚ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਰੂਪ ਦੇ ਅੰਦਰ ਆਉਂਦਾ ਆ ਤੇ ਝੂਠ ਜ਼ਕਰੀਆ ਆਪਣਾ ਜਹਾਂਗੀਰ ਦੇ ਰੂਪ ਦੇ ਵਿੱਚ ਆਉਂਦਾ ਆ। ਸੱਚ ਧੰਨ ਗੁਰੂ ਕਲਗੀਧਰ ਪਾਤਸ਼ਾਹ ਦੇ ਰੂਪ ਦੇ ਵਿੱਚ ਆਉਂਦਾ ਆ ਤੇ ਝੂਠ ਔਰੰਗਜ਼ੇਬ ਦੇ ਰੂਪ ਦੇ ਅੰਦਰ ਆਉਂਦਾ ਆ। ਇਸੇ ਤਰ੍ਹਾਂ ਸਮੇਂ-ਸਮੇਂ ਸੱਚ ਤੇ ਝੂਠ ਦਾ ਰੂਪ ਬਦਲਦਾ ਰਹਿੰਦਾ ਆ, ਪਰ ਇਹ ਚੱਲਦੀ ਲੜਾਈ ਹਮੇਸ਼ਾ ਬਰਾਬਰ ਹੈ। ਜੁਲਾਈ ਉੱਨੀ ਸੌ ਬਿਆਸੀ ਨੂੰ ਜਦੋਂ ਸਰਦਾਰ ਅਮਰੀਕ ਸਿੰਘ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਨਾ, ਸਰਕਾਰ ਦੇ ਮਨ ਵਿੱਚ ਇਹ ਸੀਗਾ ਕਿ ਹੁਣ ਇਹਨਾਂ ਦੀ ਕੋਈ ਵੀ ਤਾਕਤ ਉਹ ਰਹਿਣ ਨਹੀਂ ਦੇਣੀ, ਖਤਮ ਕਰ ਦੇਣੀ। ਇਸ ਕਰਕੇ ਸਰਕਾਰ ਨੇ ਬੱਬਰ ਅਕਾਲੀ ਦਲ ਨੂੰ ਵੀ, ਜਿਹੜਾ ਬੱਬਰ ਅਕਾਲੀ ਦਲ ਸੀਗਾ, ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ। ਅਖੰਡ ਕੀਰਤਨੀ ਜਥੇ ਦੇ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ। ਦਲ ਖਾਲਸਾ ਦੇ ਜਥੇਦਾਰਾਂ ਨੂੰ ਗ੍ਰਿਫਤਾਰ ਕਰ ਲਿਆ। ਹੋਰ ਜਿਹੜੇ ਸੀਗੇ ਭਿੰਡਰਾ ਜਥੇ ਦੇ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ। ਮਤਲਬ ਕਿ ਕੋਈ ਵੀ ਨਹੀਂ ਛੱਡਿਆ। ਪਰ ਇੱਕ ਜਥਾ ਰਹਿ ਗਿਆ ਸੀਗਾ, ਨਿਹੰਗ ਜਥੇਬੰਦੀ। ਹਾਂ, ਬੇਸ਼ੱਕ ਇਹਦੇ 'ਚ ਕੋਈ ਸ਼ੱਕ ਨਹੀਂ ਸੀਗਾ ਕਿ ਪਿਛਲੇ ਕਈ ਦਹਾਕਿਆਂ ਤੋਂ ਸਿੱਖ ਕੌਮ ਦੀ ਜੱਦੋ-ਜਹਿਦ ਵਿੱਚ ਇਹਨਾਂ ਨਿਹੰਗ ਜਥਿਆਂ ਦੀ ਕੋਈ ਬਹੁਤੀ ਸ਼ਮੂਲੀਅਤ ਨਹੀਂ ਰਹੀ। ਫਿਰ ਵੀ ਸਰਕਾਰ ਨੇ ਕਿਹਾ ਕਿ ਅਸੀਂ ਕਿਸੇ ਨੂੰ ਛੱਡਣਾ ਨਹੀਂ, ਕਿਸੇ ਨੂੰ ਬਖਸ਼ਣਾ ਨਹੀਂ ਹੈ। ਇਸ ਕਰਕੇ ਸਰਕਾਰ ਨੇ ਅੱਜ ਦੇ ਦਿਨ ਦੋ ਜੁਲਾਈ ਉੱਨੀ ਸੌ ਤਿਰਾਸੀ ਨੂੰ ਬਾਬਾ ਬਕਾਲੇ ਦੇ ਕੋਲ ਇੱਕ ਨਿਹੰਗਾਂ ਦੀ ਛਾਉਣੀ ਸੀ। ਉਸ ਛਾਉਣੀ ਦੇ ਉੱਤੇ ਸੀ ਆਰ ਪੀ ਐਫ ਦੇ ਜਵਾਨਾਂ ਨੇ ਆ ਕੇ ਕਾਰਵਾਈ ਕੀਤੀ, ਐਕਸ਼ਨ ਕੀਤਾ। ਜਦੋਂ ਆਪਣਾ ਐਕਸ਼ਨ ਕੀਤਾ ਤੇ ਉਸ ਐਕਸ਼ਨ ਦੇ ਵਿੱਚ ਦੋ ਨਿਹੰਗ ਮਾਰੇ ਜਾਂਦੇ ਆ ਤੇ ਅੱਠ ਨਿਹੰਗਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਇਹਦੇ ਨਾਲ ਉਸ ਛਾਉਣੀ, ਉਸ ਕਹਿ ਲਓ ਡੇਰੇ ਦਾ ਨੁਕਸਾਨ ਬਹੁਤ ਹੁੰਦਾ ਆ। ਪਰ ਜਦੋਂ ਸਰਕਾਰ ਕੋਈ ਐਕਸ਼ਨ ਕਰਦੀ ਹੈ, ਉਹ ਸਾਹਮਣੇ ਨੁਕਸਾਨ ਕਿਹਦਾ ਕਿੰਨਾ ਹੁੰਦਾ, ਸਰਕਾਰ ਨੂੰ ਕੋਈ ਵੀ ਇਸ ਗੱਲ ਦੇ ਨਾਲ ਲੈਣ ਦੇਣ ਨਹੀਂ ਹੁੰਦਾ। ਸੋ ਜੋ ਅੱਜ ਦਾ ਜਿਹੜਾ ਇਤਿਹਾਸਿਕ ਦਿਨ ਹੈ ਦੋ ਜੁਲਾਈ ਦਾ, ਅੱਜ ਦੇ ਦਿਨ ਨਿਹੰਗ ਜਥੇ ਦੇ ਉੱਤੇ ਸੀ ਆਰ ਪੀ ਐਫ ਦੇ ਜਵਾਨਾਂ ਨੇ ਹਮਲਾ ਕਰਕੇ ਦੋ ਨਿਹੰਗਾਂ ਨੂੰ ਮਾਰ ਦਿੱਤਾ ਤੇ ਅੱਠ ਨਿਹੰਗਾਂ ਨੂੰ ਗ੍ਰਿਫਤਾਰ ਕੀਤਾ ਸੀ। ਸੋ ਜ਼ਰੂਰ ਇਹਨਾਂ ਇਤਿਹਾਸ ਦੇ ਵਰਕਿਆਂ ਨੂੰ ਚੇਤੇ ਰੱਖੋ, ਕਿਉਂਕਿ ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ, ਕੌਮਾਂ ਖਤਮ ਹੋ ਜਾਂਦੀਆਂ। ਸੋ ਇਤਿਹਾਸ ਕੋਈ ਬਹੁਤੇ ਪੁਰਾਣੇ ਨਹੀਂ ਹੈ, ਬਹੁਤ ਨਵਾਂ ਇਤਿਹਾਸ, ਬਹੁਤ ਥੋੜੇ ਦਿਨ ਪਹਿਲਾਂ ਵਾਪਰਿਆ ਹੋਇਆ ਇਤਿਹਾਸ ਹੈ। ਸੋ ਜ਼ਰੂਰ ਤੁਸੀਂ ਸਾਡੇ ਚੈਨਲ ਦੇ ਨਾਲ ਜੁੜੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਹਰ ਰੋਜ਼ ਦਾ ਇੱਕ ਨਵਾਂ ਇਤਿਹਾਸ। ਹਾਂ, ਛੋਟੀ ਜਿਹੀ ਗੱਲ ਹੋਰ ਕਹਿ ਦਿਆਂ, ਕਈ ਵਾਰ ਬੰਦਾ ਕਹੇਗਾ ਕਿ ਤੁਸੀਂ ਛੋਟਾ ਜਿਹਾ ਇਤਿਹਾਸ ਦੱਸਦੇ ਹੋ, ਪੂਰੀ ਗੱਲ ਦੱਸਦੇ ਨਹੀਂ ਹੈ। ਥੋੜੇ ਸਮੇਂ ਅੰਦਰ ਥੋੜੀ ਗੱਲ ਕੀਤੀ ਜਾ ਸਕਦੀ ਹੈ। ਡਾਕਟਰ ਹਰਜਿੰਦਰ ਸਿੰਘ ਦਲਗੀਰ ਉਹਨਾਂ ਨੇ ਦੋ ਕਿਤਾਬਾਂ ਲਿਖੀਆਂ, ਜਿਹਦੇ ਵਿੱਚ ਉਹਨਾਂ ਨੇ ਇੱਕ ਜਨਵਰੀ ਤੋਂ ਲੈ ਕੇ ਇਕੱਤੀ ਦਸੰਬਰ ਤੱਕ ਪੂਰੇ ਸਾਲ ਦਾ ਇਤਿਹਾਸ ਲਿਖਿਆ ਹੈ। ਦੋ ਕਿਤਾਬਾਂ ਆ। ਸੋ ਜੇ ਤੁਸੀਂ ਹੋਰ ਕੋਈ ਜਾਣਕਾਰੀ ਜਾਣਨਾ ਚਾਹੁੰਦੇ ਹੋ, ਸੋ ਉਹਨਾਂ ਦੀਆਂ ਕਿਤਾਬਾਂ ਲਿਖੀਆਂ ਹੋਈਆਂ ਜ਼ਰੂਰ ਪੜ੍ਹੋ। ਸੋ ਅੱਜ ਦਾ ਜਿਹੜਾ ਇਤਿਹਾਸ ਹੈ, ਦੋ ਜੁਲਾਈ ਉੱਨੀ ਸੌ ਤਿਰਾਸੀ ਨੂੰ ਨਿਹੰਗਾਂ ਦੇ ਇੱਕ ਡੇਰੇ ਦੇ ਉੱਤੇ ਸੀ ਆਰ ਪੀ ਐਫ ਦੇ ਜਵਾਨਾਂ ਨੇ ਹਮਲਾ ਕਰਕੇ ਉਸ ਡੇਰੇ ਦਾ ਬਹੁਤ ਨੁਕਸਾਨ ਕੀਤਾ ਤੇ ਦੋ ਨਿਹੰਗਾਂ ਨੂੰ ਸ਼ਹੀਦ ਵੀ ਕੀਤਾ ਤੇ ਅੱਠ ਨੂੰ ਗ੍ਰਿਫਤਾਰ ਕੀਤਾ ਹੈ। ਸੋ ਜ਼ਰੂਰ ਇਤਿਹਾਸ ਨੂੰ ਜਾਣੋ, ਪੜ੍ਹੋ ਤੇ ਸੁਣੋ। ਸਤਿਗੁਰ ਦਾਤਾ ਕਿਰਪਾ ਕਰੇ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।